ਸਪੀਕਰ ਸਾਹਿਬ, ਇਹਦੇ ਚ ਇਹ ਐਮਐਲਏ ਸਾਹਿਬ ਦਾ ਬੜਾ ਵਾਜਬ ਸਵਾਲ ਹੈ ਜੀ, ਔਰ ਪੰਜਾਬ ਦੇ ਬਹੁਤ ਸਾਰੇ ਛੋਟੇ ਮਾਰਜਨਲ ਕਿਸਾਨਾਂ ਨੂੰ ਇਹਦੀ ਦਿੱਕਤ ਵੀ ਆਉਂਦੀ ਹੈ। ਇਹਦਾ ਹੱਲ ਹੈ ਜਿਹੜਾ, ਉਹ ਸਾਡਾ ਜਿਹੜਾ ਰੀਨਿਊਏਬਲ ਐਨਰਜੀ ਡਿਪਾਰਟਮੈਂਟ ਹੈ, ਉਹਦੇ ਕੋਲ ਹੈਗਾ। ਮੈਂ ਸਾਰੇ ਹਾਊਸ ਨੂੰ, ਸਾਰੇ ਮੈਂਬਰਸ ਨੂੰ, ਸਾਰੇ ਪੰਜਾਬ ਨੂੰ ਦੱਸਣਾ ਚਾਹੂੰਗਾ ਕਿ ਅਸੀਂ ਨਿਊ ਐਂਡ ਰੀਨਿਊਏਬਲ ਐਨਰਜੀ ਪੇਡਾ ਦੇ ਰਾਹੀਂ ਅਸੀਂ 20,000 ਨਵੇਂ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ 20,000 ਨਵੇਂ ਏਪੀ ਕਨੈਕਸ਼ਨ, ਜਿਹੜੇ ਖੇਤੀਬਾੜੀ ਵਾਲੇ ਕਨੈਕਸ਼ਨ ਨੇ, ਉਹ ਸੋਲਰ ਵਾਲੇ ਨੇ ਜਿਹੜੇ, ਉਹ ਅਸੀਂ ਟੈਂਡਰ ਹੋ ਚੁੱਕਿਆ ਤੇ ਉਹ ਦੇਣ ਜਾ ਰਹੇ ਹਾਂ ਜੀ, ਜਿਹਦੇ ਵਿੱਚ 60% ਦੀ ਸਬਸਿਡੀ ਹੈ ਜਿਹੜੀ ਉਹ ਕਿਸਾਨਾਂ ਨੂੰ ਮਿਲੇਗੀ, 40% ਉਹਨਾਂ ਨੇ ਆਪ ਪਾਉਣੀ ਹੈ। ਇਸ ਤੋਂ ਇਲਾਵਾ ਇਹ 20,000 ਜਦੋਂ ਸਕਸੈਸਫੁਲੀ ਕੰਪਲੀਟ ਹੋ ਜਾਂਦਾ ਹੈ, ਉਸ ਤੋਂ ਬਾਅਦ 70,000 ਸੋਲਰ ਐਗਰੀਕਲਚਰ ਪੰਪ ਸੈੱਟਾਂ ਦੀ ਪਰਮਿਸ਼ਨ ਹੈ ਜਿਹੜੀ ਅਸੀਂ ਉਹ ਵੀ ਆਲਰੇਡੀ ਸੈਂਟਰ ਸਰਕਾਰ ਤੋਂ ਲੈ ਰੱਖੀ ਹੈ। ਫੇਜ਼ 2 ਦੇ ਵਿੱਚ 70,000 ਉਹ ਕੱਢਾਂਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਇਹਨਾਂ ਦੀ ਮਜਬੂਰੀ ਹੈ ਕਿ 2018 ਦੇ ਵਿੱਚ ਜੋ ਚਿੱਠੀ ਨਿਕਲੀ ਹੋਈ ਹੈ ਪਿਛਲੀ ਕਾਂਗਰਸ ਸਰਕਾਰ ਦੇ ਸਮੇਂ ਦੀ, ਜੇ ਕਿਸੇ ਨੂੰ ਸਿੱਧਾ ਬਿਜਲੀ ਕਨੈਕਸ਼ਨ ਨਹੀਂ ਮਿਲ ਸਕਦਾ ਤੇ ਉਹ ਇਹ ਅਸੀਂ ਜਿਹੜਾ ਹੁਣ ਪੋਰਟਲ ਖੋਲਾਂਗੇ, ਉਹਦੇ ਉੱਪਰ ਜਾ ਕੇ ਉਹ ਅਪਲਾਈ ਕਰਨ। ਔਰ ਇੱਥੋਂ ਤੱਕ ਕਿ ਸਰ ਇਹ ਹੈ ਕਿ ਇਹਦੇ 'ਚ ਸਿਰਫ ਇੰਨੀ ਕੁ ਜ਼ਰੂਰ ਹੈ ਕਿ ਜਿਹੜੇ ਤਾਂ ਜਿਵੇਂ ਜਿਹੜੇ ਡਾਰਕ ਜ਼ੋਨ ਨੇ ਪੰਜਾਬ ਦੇ, ਪਾਣੀ ਓਵਰ ਐਕਸਪਲੋਇਟਡ ਹੈ, ਗਰਾਊਂਡ ਵਾਟਰ ਬਹੁਤ ਥੱਲੇ ਜਾ ਚੁੱਕਿਆ, ਉੱਥੇ ਉਹ ਸਿੱਧਾ ਨਹੀਂ ਲੱਗ ਸਕਦਾ ਹੈਗਾ। ਉੱਥੇ ਉਹਨਾਂ ਲੋਕਾਂ ਨੂੰ, ਉਹਨਾਂ ਨੂੰ ਹੀ ਮਿਲੂਗਾ ਕਨੈਕਸ਼ਨ ਇਹ, ਜਿਨ੍ਹਾਂ ਕੋਲ ਸਪ੍ਰਿੰਕਲ ਸਿਸਟਮ ਜਾਂ ਡ੍ਰਿਪ ਇਰੀਗੇਸ਼ਨ ਸਿਸਟਮ ਲੱਗਿਆ ਹੋਊਗਾ, ਤਾਂ ਕਿ ਪਾਣੀ ਦੀ ਆਪਾਂ ਬਚਤ ਕਰ ਸਕੀਏ। ਜਿਹੜੇ ਡਾਰਕ ਜ਼ੋਨ ਦੇ ਵਿੱਚ ਨਹੀਂ ਹੈਗੇ ਬਲਾਕ, ਤਕਰੀਬਨ 20% ਬਚਦੇ ਨੇ ਪੰਜਾਬ ਦੇ ਵਿੱਚ, ਉੱਥੇ ਉਹਨਾਂ ਨੂੰ ਸਾਰਿਆਂ ਨੂੰ ਸਿੱਧਾ ਮਿਲ ਜੂਗਾ। ਜਿਹੜੇ ਡਾਰਕ ਜ਼ੋਨ ਦੇ ਵਿੱਚ ਆਉਂਦੇ ਨੇ, ਇਹ ਵੀ ਸਾਡੇ ਪੋਰਟਲ ਦੇ ਉੱਪਰ ਮੈਂਸ਼ਨਡ ਹੋਊਗਾ ਕਿ ਕਿਹੜਾ ਪਿੰਡ, ਕਿਹੜਾ ਸ਼ਹਿਰ ਡਾਰਕ ਜ਼ੋਨ ਦੇ ਵਿੱਚ ਆਉਂਦਾ ਹੈ, ਓਵਰ ਐਕਸਪਲੋਇਟਡ ਜ਼ੋਨ ਦੇ ਵਿੱਚ ਆਉਂਦਾ, ਕਿਹੜਾ ਡਾਰਕ ਜ਼ੋਨ ਦੇ ਵਿੱਚ ਨਹੀਂ ਆਉਂਦਾ। ਸੋ ਜਿਹਨੇ ਇਹ ਲੈਣਾ ਹੈ, ਉਹ ਜੇ ਡਾਰਕ ਜ਼ੋਨ ਦੇ ਵਿੱਚ ਆਉਂਦਾ ਹੈ ਤਾਂ ਡ੍ਰਿਪ ਇਰੀਗੇਸ਼ਨ ਔਰ ਜੋ ਸਪ੍ਰਿੰਕਲ ਸਿਸਟਮ ਹੈ ਸਰ, ਬੜੀਆਂ ਵਧੀਆ ਸਕੀਮਾਂ ਨੇ ਸਰਕਾਰ ਦੀਆਂ, 90% ਤੱਕ ਸਬਸਿਡੀ ਕਿਸਾਨਾਂ ਨੂੰ ਉਹ ਵੀ ਮਿਲਣੀ ਹੈ। So what I mean to say is ਕਿ ਇਹਨੂੰ ਸਿਸਟਮ ਤੁਸੀਂ ਅਡਾਪਟ ਕਰਾ ਲਓ ਜੀ ਆਪਦੇ ਹਲਕੇ 'ਚ, ਇਹ ਹੋ ਜਾਏਗਾ।
ਠੀਕ ਹੈ, ਹੋ ਗਿਆ ਜੀ, ਹੋ ਗਿਆ ਜੀ। ਕੁਲਵੰਤ ਜੀ, ਮੈਨੂੰ ਲੱਗਦਾ ਹੋ ਗਿਆ। ਦੋ ਹੁੰਦੀਆਂ ਜੀ ਸਪਲੀਮੈਂਟਰੀ, ਆਪਾਂ ਕਿਉਂ ਖਿੱਚਣਾ ਅੱਗੇ? ਉਹ ਇਹ ਖੁੱਲ ਜਾਏਗਾ, ਦੱਸਤਾ ਉਹਨਾਂ ਨੇ ਤੁਹਾਨੂੰ। ਬੈਠ। ਹਾਂਜੀ, ਸੰਦੀਪ ਜੀ, ਸੰਦੀਪ ਜੀ, ਬੈਠੋ ਮੰਤਰੀ ਜੀ, ਬੈਠੋ।
ਧੰਨਵਾਦ ਸਪੀਕਰ ਸਾਹਿਬ।
ਜੀ।
ਸਪੀਕਰ ਸਾਹਿਬ, ਤੁਹਾਡੇ ਰਾਹੀਂ ਮੈਂ ਅਮਨ ਜੀ ਨੂੰ ਆ ਰਿਕੁਐਸਟ ਵੀ ਕਰਨਾ ਚਾਹੂੰਗਾ ਵੀ ਪਹਿਲੇ ਵੀ ਜਦੋਂ ਆ ਸਬਸਿਡੀ ਸੋਲਰ ਜਿਹੜੀ ਟਿਊਬਵੈਲਸ ਵਾਲੀ ਹੈ, ਇਹਦਾ ਜਿਹੜਾ ਆਨਲਾਈਨ ਰਜਿਸਟ੍ਰੇਸ਼ਨ ਪ੍ਰੋਸੈਸ ਹੈ, ਉਹ ਬੜਾ ਔਖਾ ਤੇ ਕੰਪਲਿਕੇਟਡ ਰਿਹਾ ਹੈ। ਤੇ ਮੈਂ ਸਰਕਾਰ ਨੂੰ ਆ ਰਿਕੁਐਸਟ ਕਰਨਾ ਚਾਹੁੰਦਾ ਵੀ ਸਪੈਸ਼ਲੀ ਜਿਹੜੇ ਕਿਸਾਨ ਵੀਰ ਹੈ, ਛੋਟੇ ਜਿਹੜੇ ਜ਼ਮੀਂਦਾਰ ਹੈ, ਉਹਨਾਂ ਨੂੰ ਬਹੁਤ ਧੱਕੇ ਖਾਣੇ ਪੈਂਦੇ ਹੈ, ਸਿਸਟਮ ਬਾਰ-ਬਾਰ ਕ੍ਰੈਸ਼ ਹੁੰਦਾ ਹੈ, ਮਤਲਬ ਬੜਾ ਔਖਾ ਕੰਮ ਹੈ। ਉਹਨੂੰ ਪਲੀਜ਼ ਜਿੰਨਾ ਸੌਖਾ ਕਰਾ ਸਕਦੇ ਹੈ। ਫਿਰ ਇਹਦੇ ਵਿੱਚ ਮੈਨੀਪੂਲੇਸ਼ਨ ਸ਼ੁਰੂ ਹੋ ਜਾਂਦੀ ਹੈ, ਜਿਹੜੇ ਏਜੰਟਸ ਹੈ ਉਹ ਵਿੱਚ ਇਨਵੋਲਵ ਹੋ ਜਾਂਦੇ ਹੈ ਤੇ ਬਹੁਤ ਕੁਝ ਕੰਮ ਚੱਲ ਜਾਂਦਾ ਹੈ। ਉਹਦੇ ਉੱਤੇ ਪਲੀਜ਼ ਧਿਆਨ ਕੀਤਾ ਜਾਵੇ। Thank you speaker ਸਾਹਿਬ।
ਆਮ ਤੌਰ ਤੇ ਬੜੀਆਂ ਜਿਹੜੀਆਂ ਸਰਕਾਰੀ ਸਕੀਮਾਂ ਆਉਂਦੀਆਂ, ਉਹਨਾਂ ਦੇ ਵਿੱਚੋਂ ਏਜੰਟਸ ਵਿੱਚ ਪੈ ਕੇ ਤੇ ਜਿਹੜੇ ਭੋਲੇ ਭਾਲੇ ਜਿਹੜੇ ਖਪਤਕਾਰ ਆ ਆਪਣੇ, ਉਹਨਾਂ ਨੂੰ ਫਲੀਸ ਕਰਦੇ ਆ। ਸੋ ਇਹਦੇ ਵੱਲ ਧਿਆਨ ਰੱਖਿਆ ਜਾਵੇ। ਆਪਾਂ ਅਗਲਾ ਕੁਐਸਚਨ ਲੈਂਦੇ ਹਾਂ ਜੀ, ਅਗਲਾ ਕੁਐਸਚਨ ਲੈਂਦੇ ਹਾਂ। ਸਰਦਾਰ ਅਜੀਤਪਾਲ ਸਿੰਘ ਕੋਹਲੀ।
Thank you, sir. Question number 1069, details of the posts of district sports officers.
Shri Gurmeet Singh Meet Hayer. ਮੁਲਤਵੀ ਕੀਤਾ ਜਾਂਦਾ ਹੈ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ।
ਅਥਾਰਟੀ ਹੈ ਜੀ ਇਹਨਾਂ ਨੂੰ, ਬਰਿੰਦਰ ਸਿੰਘ।
ਠੀਕ। ਬਰਿੰਦਰ ਸਿੰਘ ਪਥਾਰਾ ਨੂੰ ਅਥਾਰਟੀ ਹੈ, ਉਹ ਵੀ ਹੈ ਨਹੀਂ, ਦੋਨੋਂ ਐਬਸੈਂਟ। ਸਰਦਾਰ ਕੁਲਜੀਤ ਸਿੰਘ ਰੰਧਾਵਾ ਐਬਸੈਂਟ। ਸ਼੍ਰੀ ਸੰਦੀਪ ਜਾਖੜ।
Question number 1143, speaker ਸਾਹਿਬ, ਸਵਾਲ ਹੈ ਕਿ ਜਿਹੜੀ ਲਿੰਕ ਰੋਡ ਹੈ ਹਨੂਮਾਨਗੜ੍ਹ ਰੋਡ ਗਵਰਨਮੈਂਟ ਡਿਗਰੀ ਕਾਲਜ, ਉਹਦਾ ਕੀ ਸਟੇਟਸ ਹੈ, ਕਿੰਨੀ ਕੁ ਡੈਮੇਜ ਹੈ ਤੇ ਕਦੋਂ ਤੱਕ ਉਹਨੂੰ ਰਿਪੇਅਰ ਕਰ ਦੇਣਗੇ?
ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ।
ਨਹੀਂ ਸਰ, ਬਲਕਾਰ ਸਿੰਘ ਜੀ ਹੈ ਸਰ। ਸਰ, ਜਵਾਬ ਵੈਸੇ ਆ ਗਿਆ ਹੈ।
ਅੱਛਾ, ਟ੍ਰਾਂਸਫਰ ਹੋ ਗਿਆ, ਹਾਂ, ਓਕੇ। ਸਰਦਾਰ ਬਲਕਾਰ ਸਿੰਘ ਜੀ। ਜੀ।
ਸਰ, ਰੋਡ ਜਿਹੜੀ ਹਨੂਮਾਨਗੜ੍ਹ ਰੋਡ ਤੋਂ ਜਿਹੜੀ ਗਵਰਨਮੈਂਟ ਡਿਗਰੀ ਕਾਲਜ ਤੱਕ ਟੁੱਟੀ ਹੋਈ ਰੋਡ ਹੈ ਸਰ, ਅਸੀਂ 25/3, ਆਪਣਾ 31/3/2025 ਤੱਕ ਇਹ ਕੰਪਲੀਟ ਕਰ ਦਿਆਂਗੇ। ਇਹਦਾ ਐਸਟੀਮੇਟ 52 ਲੱਖ ਰੁਪਏ ਦਾ ਤਿਆਰ ਹੋ ਗਿਆ ਸਰ।
ਜੀ, thank you ਜੀ। ਸੰਦੀਪ ਜੀ।
ਧੰਨਵਾਦ ਮੰਤਰੀ ਸਾਹਿਬ। ਤੇ ਸਪੀਕਰ ਸਾਹਿਬ, ਤੁਹਾਡੇ ਰਾਹੀਂ ਮੈਂ ਮੰਤਰੀ ਸਾਹਿਬ ਨੂੰ ਪਹਿਲੇ ਤਾਂ ਧੰਨਵਾਦ ਵੀ ਤੁਸੀਂ 31/3/25 ਤੱਕ ਇਹਨੂੰ ਕਮਿਟ ਕਰ ਰਹੇ ਹੋ। ਪਰ ਮੇਰੀ ਤੁਹਾਡੇ ਰਾਹੀਂ ਸਪੀਕਰ ਸਾਹਿਬ ਮੰਤਰੀ ਸਾਹਿਬ ਨੂੰ ਰਿਕੁਐਸਟ ਹੈ, ਬੜਾ ਸੰਘਰਸ਼ ਕਰਕੇ ਅਸੀਂ ਸਰਕਾਰੀ ਕਾਲਜ ਜਾਖੜ ਸਾਹਿਬ ਦੇ ਪ੍ਰਯਾਸਾਂ ਨਾਲ ਅਸੀਂ ਬਣਾਇਆ ਹੈ ਤੇ ਉੱਥੇ ਚਲੋ ਪ੍ਰੋਫੈਸਰ ਤਾਂ ਜਦੋਂ ਆਣਗੇ ਆਣਗੇ, ਪਰ ਮੇਰੀ ਰਿਕੁਐਸਟ ਹੈ ਵੀ ਆਹ ਜਿਹੜੀ ਸੜਕ ਦਾ 52 ਲੱਖ ਦਾ ਐਸਟੀਮੇਟ ਹੈ, ਆਹ ਪਲੀਜ਼ ਹਾਊਸ ਨੂੰ ਕਲੀਅਰ ਕਰ ਦਿਓ ਵੀ 52 ਲੱਖ ਆ ਲੁੱਕ ਵਾਲੀ ਬਣੂਗੀ ਜਾਂ ਸੀਮੈਂਟ ਵਾਲੀ? ਤੇ ਦੂਜਾ ਮੇਰਾ ਸਵਾਲ ਹੈ ਸਰ, ਮੇਰੀ ਰਿਕੁਐਸਟ ਹੈ ਵੀ ਉੱਥੇ ਥੋੜਾ ਜਿਹਾ ਵਾਟਰ ਲੌਗਿੰਗ ਪ੍ਰੋਨ ਏਰੀਆ, ਥੋੜਾ ਲੈਵਲ ਲੋ ਹੈ ਤੇ ਇਹਨੂੰ ਜੇ ਸੀਮੈਂਟਡ ਰੋਡ ਬਣਾ ਦਿੱਤੀ ਜਾਵੇ, ਮਤਲਬ ਬਿਹਤਰ ਹੋਊਗੀ, ਉਹਦੀ ਲਾਈਫ ਵੀ ਲੰਬੀ ਹੁੰਦੀ ਹੈ ਮੰਤਰੀ ਸਾਹਿਬ। ਤੇ ਸਰ, ਇੱਕ ਲਾਸਟ ਮੇਰੀ ਰਿਕੁਐਸਟ ਹੈ, ਬਾਕੀ ਜਿਹੜੇ ਸੀਵਰੇਜ ਵਾਲੇ ਤੇ ਜਿਹੜੀ ਬਾਕੀ ਬਿਜਲੀ ਦੀ ਕੋਈ ਤਾਰਾਂ ਤੂਰਾਂ ਪੈਣੀ ਹੈ, ਉਹ ਕੰਮ ਪਲੀਜ਼ ਪਹਿਲੇ ਮੁਕੰਮਲ ਕਰਾ ਦਿੱਤਾ ਜਾਵੇ, ਕਿਉਂਕਿ ਡਿਗਰੀ ਕਾਲਜ ਹੈ ਤੇ ਹੁਣ ਜਿਹੜਾ ਉੱਥੇ ਬੱਚੇ ਜਾਂਦੇ ਹੈ, ਬਹੁਤ ਉੱਥੇ ਮਤਲਬ ਬਹੁਤ ਹੀ ਮਾੜੇ ਹਾਲਾਤ ਹੈ। Thank you speaker ਸਾਹਿਬ।
ਠੀਕ।
ਸਪੀਕਰ ਸਾਹਿਬ, ਮੈਂ ਆਪ ਜੀ ਦੇ ਜ਼ਰੀਏ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਉੱਥੇ ਮੌਕੇ ਤੇ ਮੈਂ ਈਓ ਨੂੰ ਭੇਜ ਦਿਆਂਗਾ ਔਰ ਕੰਸਰਨਡ ਜਿਹੜੇ ਆਫੀਸਰਸ ਆ ਉਹਨਾਂ ਨੂੰ ਭੇਜ ਦਿਆਂਗਾ। ਜਿਸ ਤਰੀਕੇ ਨਾਲ ਮੌਕੇ ਦੇ ਹਿਸਾਬ ਦੇ ਨਾਲ ਪ੍ਰੋਪਰ ਹੋਵੇਗੀ, ਉਸ ਤਰੀਕੇ ਨਾਲ ਬਣਾ ਦਿੱਤੀ ਜਾਵੇਗੀ।
Thank you, thank you, thank you. Shri Naresh Kataria ji.
ਧੰਨਵਾਦ ਸਪੀਕਰ ਸਾਹਿਬ। 1022 ਨੰਬਰ, ਕੀ ਲੋਕ ਨਿਰਮਾਣ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਕੀ ਇਹ ਠੀਕ ਹੈ, ਅੰਮ੍ਰਿਤਸਰ ਬਠਿੰਡਾ ਹਾਈਵੇ ਤੇ ਮਖੂ ਵਿਖੇ ਰੇਲਵੇ ਕ੍ਰਾਸਿੰਗ ਉੱਪਰ ਬਣਨ ਵਾਲੇ ਪੁਲ ਦਾ ਕੰਮ ਪਿਛਲੇ ਲੰਮੇ ਸਮੇਂ ਤੋਂ ਪੈਂਡਿੰਗ ਪਿਆ ਹੈ? ਜੇਕਰ ਅਜਿਹਾ ਹੈ ਤਾਂ ਇਸ ਪੁਲ ਦਾ ਕੰਮ ਕਦੋਂ ਤੱਕ ਮੁਕੰਮਲ ਹੋ ਜਾਵੇਗਾ? ਵੇਰਵੇ ਸਹਿਤ ਦੱਸਿਆ।
ਸਰਦਾਰ ਹਰਭਜਨ ਸਿੰਘ।
ਮਾਣਯੋਗ ਸਪੀਕਰ ਸਾਹਿਬ, ਮਖੂ ਵਿਖੇ ਰੇਲਵੇ ਓਵਰਬ੍ਰਿਜ।
ਤੁਹਾਡਾ ਜਵਾਬ ਤਾਂ ਚਲਾ ਹੀ ਗਿਆ, ਕੋਈ ਸਪਲੀਮੈਂਟਰੀ ਹੈ ਤਾਂ ਪੁੱਛ ਲਓ ਜੀ।
ਹਾਂਜੀ।
ਜੀ।
ਮਾਨਯੋਗ ਸਪੀਕਰ ਸਾਹਿਬ, ਪਹਿਲਾਂ ਕੰਮ ਸ਼ੁਰੂ ਹੋ ਚੁੱਕਾ ਸੀਗਾ ਅੱਜ ਤੋਂ 4 ਸਾਲ ਪਹਿਲਾਂ। ਉਸ ਤੋਂ ਬਾਅਦ ਫਿਰ ਕੰਮ ਬੰਦ ਕਰਤਾ। ਸਾਰੇ ਉਹ ਪਿੱਲਰ ਬਣ ਗਏ, ਪਿੱਲਰ ਬਣ ਕੇ ਫਿਰ ਢਾਹ ਕੇ ਲੈ ਗਏ। ਉਹ ਕੀ ਕਾਰਨ ਸੀਗਾ? ਪਹਿਲਾਂ ਬਣਾ ਦਿੱਤੇ, ਫਿਰ ਢਾਹ ਦਿੱਤੇ। ਤੇ ਮੈਂ ਇਹੀ ਕਿਰਪਾ ਕਰਕੇ ਬੇਨਤੀ ਕਰਦਾ ਵਾਂ ਵੀ ਜੇਕਰ ਉੱਥੇ ਸਾਰੇ ਪਠਾਨਕੋਟ ਤੋਂ ਲੈ ਕੇ ਬਠਿੰਡੇ ਤੱਕ ਬਾਈਪਾਸ ਬਣੇ ਆ, ਤੇ ਜੇ ਇੱਥੇ ਵੀ ਬਾਈਪਾਸ ਬਣ ਜੇ ਤੇ ਬਹੁਤ ਧੰਨਵਾਦ ਹੋਊਗਾ ਤੁਹਾਡਾ।
Thank you ਜੀ। ਮੰਤਰੀ ਜੀ।
ਮਾਣਯੋਗ ਸਪੀਕਰ ਸਾਹਿਬ, ਮੈਂਬਰ ਸਾਹਿਬ ਦੀ ਗੱਲ ਬਿਲਕੁਲ ਠੀਕ ਆ ਕਿ ਇਹਦਾ ਕੰਮ ਜਿਹੜਾ ਸ਼ੁਰੂ ਕਰਵਾ ਦਿੱਤਾ ਗਿਆ ਸੀਗਾ। ਪਹਿਲਾਂ ਤੇ ਜਿਹੜੀ ਰੋਡ ਸੀਗੀ, 2017 ਦੇ ਵਿੱਚ ਇਹ ਬਣ ਕੇ ਕੰਪਲੀਟ ਹੋ ਗਈ ਸੀਗੀ। ਇਹ ਚਾਰ ਮਾਰਗੀ ਸੜਕ ਸੀਗੀ, 55 ਫੁੱਟ ਚੌੜੀ। ਜਿਹੜਾ ਇਹਦੇ ਤੇ ਆਰਓਬੀ ਬਣਨਾ ਸੀਗਾ, ਇਹ 6 ਲੇਨ ਬਣਨਾ ਸੀਗਾ, 70 ਫੁੱਟ ਚੌੜਾ। ਉਹਦੇ ਵਾਸਤੇ ਸਰ ਸਾਨੂੰ ਨਾ ਜਿਹੜੀ ਜ਼ਮੀਨ ਲੈਣ ਦੇ ਵਿੱਚ ਬੜੀ ਮੁਸ਼ਕਲ ਆ ਗਈ, ਸੋ ਅਸੀਂ ਕਬਜ਼ਾ ਨਹੀਂ ਲੈ ਸਕੇ। ਆਲੇ ਦੁਆਲੇ ਕਾਫੀ ਬਸਤੀਆਂ ਵੀ ਸੀਗੀਆਂ, ਸਲੱਮ ਵਾਲੀਆਂ ਬਸਤੀਆਂ ਵੀ ਸੀਗੀਆਂ, ਸੋ ਉਹਨਾਂ ਨੂੰ ਉਠਾਉਣ ਦੇ ਕਰਕੇ ਇਹ ਦੇਰੀ ਹੋਈ ਆ। ਹੁਣ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਸਾਨੂੰ ਸੂਚਿਤ ਕਰ ਦਿੱਤਾ ਗਿਆ ਕਿ ਜ਼ਮੀਨ ਸਾਰੀ ਅਕਵਾਇਰ ਕਰ ਲਈ ਗਈ ਆ, ਕੰਮ ਸ਼ੁਰੂ ਕਰ ਦਿੱਤਾ ਗਿਆ। ਰੇਲਵੇ ਓਵਰਬ੍ਰਿਜ ਦੀ ਜਿਹੜੀ ਹੈਗੀ ਆ ਮਨਜ਼ੂਰੀ, ਇਹ ਰੇਲਵੇ ਵਿਭਾਗ ਨੇ ਵੀ ਹੁਣ ਦੇ ਦਿੱਤੀ ਆ, ਕਿਉਂਕਿ ਅਸੀਂ ਸਾਰੀ ਕਲੀਅਰੈਂਸ ਜਿਹੜੀ ਕਰਤੀ ਆ। ਬਹੁਤ ਜਲਦ NHAI ਵੱਲੋਂ ਇਹਦਾ ਟੈਂਡਰ ਜਿਹੜਾ ਆ ਉਹ ਲਗਾ ਦਿੱਤਾ ਜਾਵੇਗਾ।
ਠੀਕ ਹੈ, thank you. ਬਸ ਠੀਕ ਹੈ ਜੀ। ਹੁਣ ਹੋਰ ਕੀ ਪੁੱਛਣਾ ਆਪਾਂ?
ਇਸ ਤਰ੍ਹਾਂ ਜੀ ਉੱਥੇ ਥੋੜਾ ਜਿਹਾ ਰੌਲਾ ਹੋਇਆ ਇਸ ਗੱਲ ਦਾ। ਉਹ ਕਹਿੰਦੀ ਸਰਕਾਰ ਨੇ ਤੁਹਾਨੂੰ ਪੈਸੇ ਦਿੱਤੇ ਹੋਏ ਆ, ਜਦੋਂ ਕਿ ਸਾਰੇ ਦੁਕਾਨਦਾਰ ਉਹ ਕਹਿੰਦੇ ਵੀ ਸਾਨੂੰ ਸਾਬਤ ਕਰੋ ਕਿੱਥੇ ਪੈਸੇ ਦਿੱਤੇ ਆ।
ਕਟਾਰੀਆ ਜੀ।
ਜਦੋਂ ਸਾਡੇ ਕੋਲ ਰਜਿਸਟਰੀਆਂ ਅੱਜ ਤੋਂ ਸਾਲ ਪਹਿਲਾਂ, 6 ਮਹੀਨੇ ਪਹਿਲਾਂ, 2 ਸਾਲ ਪਹਿਲਾਂ ਨਿਓ ਡਿਊ ਸਰਟੀਫਿਕੇਟ ਲਿਆ, ਉਹਦੇ ਵਿੱਚ ਲਿਖਿਆ ਗਿਆ 100 ਫੁੱਟ ਸੜਕ ਆ। ਉਹ ਕਹਿੰਦੇ ਨਹੀਂ ਜੀ, ਇੱਥੇ ਸੜਕ 150 ਫੁੱਟ ਆ। ਉਹ 150 ਫੁੱਟ ਕੱਟ ਕੇ ਬਣਾਉਣੀ ਚਾਹੁੰਦੇ ਆ। ਅਸੀਂ ਕਹਿੰਦੇ 100 ਫੁੱਟ ਸੜਕ ਇੱਥੇ, ਬਾਕੀ ਦੇ ਪੈਸੇ ਦਿਓ। ਉਹ ਦਿੰਦੇ ਨਹੀਂ। ਇਸ ਗੱਲ ਦਾ ਕਾਫੀ ਚਿਰ ਤੋਂ ਇਹੀ ਰੌਲਾ ਚੱਲਿਆ ਆਉਂਦਾ।
ਜੀ ਹਾਂਜੀ, ਮੰਤਰੀ ਜੀ।
ਤੇ ਉਹ
ਸਪੀਕਰ ਸਾਹਿਬ, ਜੋ National Highway Authority of India ਹੈ, ਉਹਦੇ ਵੱਲੋਂ ਸਾਨੂੰ ਬਿਲਕੁਲ ਸੂਚਿਤ ਕਰ ਦਿੱਤਾ ਗਿਆ ਹੈ ਕਿ ਜਿੰਨੀ ਰੋਡ, ਜਿੰਨਾ ਜਗ੍ਹਾ ਰਿਕੁਆਇਰਡ ਆਰਓਬੀ ਬਣਾਉਣ ਵਾਸਤੇ, ਉਹ ਸਾਰੀ ਕਲੀਅਰੈਂਸ ਉਹਦੀ ਜਿਹੜੀ ਆ ਹੋ ਚੁੱਕੀ ਆ। ਉਹਦੇ ਬਣਦੇ ਪੈਸੇ ਜਿਹੜੇ ਨੇ ਉਹ ਦੇ ਦਿੱਤੇ ਗਏ ਨੇ। ਹੁਣ ਕਿਸੇ ਵੀ ਤਰ੍ਹਾਂ ਦੇ ਕੋਈ ਜਿਹੜੀ ਆ ਲੈਂਡ ਅਕਵਾਇਰ ਕਰਨ ਦੀ ਉੱਥੇ ਜ਼ਰੂਰਤ ਨਹੀਂ ਆ। ਸੋ ਲਾਸਟ ਸਟੇਜ ਤੇ ਹੁਣ ਜਿਹੜਾ ਟੈਂਡਰ ਉਹਦਾ ਲੱਗਣਾ ਆ, ਉਹ ਵੀ ਜਲਦੀ ਉਹਦਾ ਟੈਂਡਰ ਜਿਹੜਾ ਆ ਉਹ NHAI ਵੱਲੋਂ ਲਗਾ ਦਿੱਤਾ ਜਾਣਾ ਜੀ।
Thank you ਜੀ। ਕਟਾਰੀਆ ਜੀ।
ਸਪੀਕਰ ਸਾਹਿਬ, ਇਨਕੁਆਇਰੀ ਕਰਾ ਕੇ ਜਾਂਚ ਕਰਾਈ ਜਾਵੇ।
ਕਰਾ ਲਓ ਜੀ, ਜਾਂਚ ਕਰਾ ਲਓ ਜੀ। ਠੀਕ ਹੈ ਜੀ, ਠੀਕ, thank you. Doctor Sukhwinder Kumar Sukhi.
1054 sir.
ਹਾਂ, ਇਹਦੀ ਐਕਸਟੈਂਸ਼ਨ ਹੋ ਗਈ ਹੈ ਜੀ। ਸਰਦਾਰ ਅਜੀਤਪਾਲ ਸਿੰਘ ਕੋਹਲੀ।
Thank you, sir.
ਜੀ।
Question 1067, covering the government and semi-government institutions of the state under solar energy ਜੀ।
ਸ਼੍ਰੀ ਅਮਨ ਅਰੋੜਾ।
ਸਪੀਕਰ ਸਾਹਿਬ, ਇਸ 'ਚ ਇਸ ਤਰ੍ਹਾਂ ਕਿ ਹੁਣ ਤੱਕ 19.78 ਮੈਗਾਵਾਟ ਦੇ ਨਾਲ 3355 ਹਸਪੀਟਲਸ, ਗਵਰਨਮੈਂਟ ਸਕੂਲਸ ਐਂਡ ਜਿਹੜੇ ਸੈਮੀ ਗਵਰਨਮੈਂਟ ਅਦਾਰੇ ਨੇ, ਉਹਨਾਂ ਦੇ ਉੱਪਰ ਅਸੀਂ ਆਲਰੇਡੀ ਜਿਹੜਾ ਉਹ ਸੋਲਰ ਪੀਵੀ ਪੈਨਲਸ ਨੇ ਜਿਹੜੇ ਉਹ ਲਗਾ ਚੁੱਕੇ ਹਾਂ। ਸੈਕੰਡ ਫੇਜ਼ ਦੇ ਵਿੱਚ 1.8 ਮੈਗਾਵਾਟ ਦੇ ਨਾਲ 317 ਸਕੂਲ ਕਵਰ ਕਰਨ ਜਾ ਰਹੇ ਹਾਂ, ਉਹ ਮਹੀਨੇ ਕੁ ਦੇ ਵਿੱਚ ਹੋ ਜਾਏਗਾ। ਔਰ ਥਰਡ ਫੇਜ਼ ਦੇ ਵਿੱਚ 2.6 ਮੈਗਾਵਾਟ ਦੇ ਨਾਲ 526 ਸਕੂਲਾਂ ਦੀ ਜਿਹੜੀ ਉਹਦੀ ਐਲਓਆਈ ਵਗੈਰਾ ਹੋ ਚੁੱਕੀ ਹੈ ਔਰ 4 ਕੁ ਮਹੀਨੇ ਦੇ ਵਿੱਚ ਉਹ ਵੀ ਕੰਪਲੀਟ ਹੋ ਜਾਏਗਾ। ਸਰ, ਦੂਸਰਾ ਮਾਣਯੋਗ ਮੈਂਬਰ ਸਾਹਿਬ ਦਾ ਸਵਾਲ ਸੀਗਾ ਕਿ ਕੀ ਚੰਡੀਗੜ੍ਹ ਦੀ ਤਰਜ਼ ਦੇ ਉੱਪਰ ਫ੍ਰੀ ਆਫ ਕਾਸਟ ਸਾਰੇ ਘਰਾਂ ਦੇ ਉੱਪਰ ਪੰਜਾਬ ਸਰਕਾਰ ਦੀ ਕੋਈ ਸਕੀਮ ਹੈ ਕਿ ਜਿਹਦੇ 'ਚ ਸਾਰੇ ਦੇ ਉੱਪਰ ਸੋਲਰ ਪੀਵੀ ਪੈਨਲਸ ਜਿਹੜੇ ਉਹ ਲਗਾ ਸਕੀਏ? ਸਰ, ਮੈਂ ਇਹ ਥੋੜਾ ਮਾਨਯੋਗ ਮੈਂਬਰ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੂੰਗਾ ਕਿ ਜੀ ਇੱਕ ਤਾਂ ਚੰਡੀਗੜ੍ਹ ਦੇ ਵਿੱਚ ਵੀ ਜਿਹੜਾ ਹੈਗਾ ਉਹ ਨਿਸ਼ੁਲਕ ਨਹੀਂ ਹੈਗਾ, ਉਹ ਫ੍ਰੀ ਨਹੀਂ ਹੈਗਾ। ਉਹ ਉਹਨਾਂ ਨੇ ਰੈਸਕੋ ਮੋਡ ਦੇ ਵਿੱਚ ਕੀਤਾ ਹੋਇਆ, ਜਿਹਦੇ ਵਿੱਚ ਜਿਹਦੇ ਛੱਤ ਦੇ ਉੱਪਰ ਲੱਗਦਾ ਵੀ ਹੈ, ਉਹਨੂੰ ਤਕਰੀਬਨ 3 ਰੁਪਏ 29 ਪੈਸੇ ਜਿਹੜਾ ਉਹ ਦੇਣਾ ਪੈਂਦਾ ਹੈ, ਨੰਬਰ 1। ਨੰਬਰ 2 ਸਰ, ਇਹ ਵੈਸੇ ਵੀ ਹੁਣ ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਵਿੱਚ ਇਹਦੀ ਕੋਈ ਇੰਨੀ ਜ਼ਰੂਰਤ ਇਸ ਕਰਕੇ ਨਹੀਂ ਮਹਿਸੂਸ ਹੋ ਰਹੀ। ਇਹ ਠੀਕ ਹੈ ਕਿ ਸੋਲਰਾਈਜੇਸ਼ਨ ਵਾਲੇ ਪਾਸੇ, ਨਿਊ ਐਂਡ ਰੀਨਿਊਏਬਲ ਐਨਰਜੀ ਪਾਸੇ ਜਾਣਾ ਚਾਹੀਦਾ ਸਾਰੇ ਪੰਜਾਬ ਨੂੰ, ਪਰ ਇਸ ਕਰਕੇ ਜ਼ਿਆਦਾ ਜ਼ਰੂਰਤ ਮਹਿਸੂਸ ਨਹੀਂ ਹੁੰਦੀ ਕਿਉਂਕਿ ਆਲਰੇਡੀ 90% ਪਰਿਵਾਰਾਂ ਨੂੰ, ਘਰਾਂ ਨੂੰ ਪੰਜਾਬ ਸਰਕਾਰ ਹੈ ਜਿਹੜੀ ਉਹ 600 ਯੂਨਿਟ 2 ਮਹੀਨਿਆਂ ਦੀ ਬਿਜਲੀ ਫ੍ਰੀ ਹੈ ਜਿਹੜੀ ਉਹ ਦੇ ਰਹੀ ਹੈ। ਔਰ ਥਰਡਲੀ ਸਰ, ਇਹਦੇ ਵਿੱਚ ਇਹ ਜਿਹੜਾ ਡਿਪਾਰਟਮੈਂਟ ਹੈ, ਇਹ ਵੈਸੇ ਕਿਉਂਕਿ ਮਾਰਚ 2019 ਤੱਕ ਇਹ ਜਿਹੜਾ ਸੋਲਰ ਰੂਫਟਾਪ ਪੈਨਲਸ ਲਗਾਉਣ ਦਾ, ਜਿਹਨੂੰ ਕਿ ਨੈਟ ਮੀਟਰਿੰਗ ਸਿਸਟਮ ਕਹਿੰਦੇ ਆ, ਇਹ ਸਾਡੇ ਡਿਪਾਰਟਮੈਂਟ ਕੋਲ ਸੀਗਾ, ਪਰ ਉਸ ਤੋਂ ਬਾਅਦ ਮਾਰਚ 2019 ਤੋਂ ਬਾਅਦ ਇਹਦਾ ਜਿਹੜਾ ਨੋਡਲ ਡਿਪਾਰਟਮੈਂਟ ਹੈ ਜਿਹੜਾ ਉਹ ਪੀਐਸਪੀਸੀਐਲ ਨੂੰ ਗਵਰਨਮੈਂਟ ਆਫ ਇੰਡੀਆ ਨੇ ਬਣਾਤਾ ਸੀਗਾ। ਸੋ ਇਸ ਕਰਕੇ ਹੁਣ ਐਜ਼ ਸੱਚ ਇਹਦੇ ਬਾਰੇ ਹਜੇ ਸਾਡੇ ਕੋਲ ਜਿਹੜੇ ਵੀ ਕਿਸੇ ਡਿਪਾਰਟਮੈਂਟ ਦੀ, ਚਾਹੇ ਉਹ ਗਵਰਨਮੈਂਟ ਡਿਪਾਰਟਮੈਂਟ ਹੈ, ਸੈਮੀ ਗਵਰਨਮੈਂਟ ਡਿਪਾਰਟਮੈਂਟ ਹੈ, ਜਿਹਦੀ ਕਿਸੇ ਦੀ ਰਿਕੁਇਜੀਸ਼ਨ ਆਉਂਦੀ ਹੈ, ਰਿਕੁਆਇਰਮੈਂਟ ਆਉਂਦੀ ਹੈ, ਫੰਡਸ ਆਉਂਦੇ ਨੇ, ਅਸੀਂ ਉਹਦੇ ਉੱਪਰ ਲਗਾ ਦਿੰਦੇ ਹਾਂ।
ਠੀਕ।
Thank you ਜੀ।
Thank you. Sardar Kulwant Singh Bazigar.
Question number 1063। ਕੀ ਬਿਜਲੀ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਹਲਕਾ ਸ਼ੁਤਰਾਣਾ ਦੇ ਪਿੰਡ ਰਸੌਲੀ ਵਿਖੇ ਬਿਜਲੀ ਗ੍ਰਿਡ ਲਗਾਉਣ ਦੀ ਕੋਈ ਤਜਵੀਜ਼ ਸਰਕਾਰ ਦੇ ਵਿਚਾਰ ਅਧੀਨ ਹੈ? ਜੇਕਰ ਹੈ ਤਾਂ ਕਦੋਂ ਤੱਕ?
ਇਹਨਾਂ ਦਾ ਜਵਾਬ ਆ ਗਿਆ, ਕੋਈ ਸਪਲੀਮੈਂਟਰੀ ਹੈ ਤਾਂ ਪੁੱਛੋ।
ਸਪੀਕਰ ਸਾਹਿਬ, ਸਾਡਾ
ਬਰੀਫ ਰੱਖਣਾ ਜੀ।
ਜਿਹੜਾ ਸਾਡਾ ਏਰੀਆ ਹੈਗਾ, ਉਹ ਸਾਰਾ ਜਿਹੜਾ ਉਹ ਘੱਗਰ ਦੀ ਮਾਰ ਦੇ ਵਿੱਚ ਹੈਗਾ ਜੀ। ਜਦੋਂ ਇਹ ਹੜ੍ਹ ਆਉਂਦੇ ਨੇ ਸਪੀਕਰ ਸਾਹਿਬ, ਤਾਂ 2-2 ਮਹੀਨੇ ਲਾਈਟ ਹੈ ਜਿਹੜੀ ਉਹ ਆਉਂਦੀ ਨਹੀਂ ਹੈਗੀ। ਇਸ ਕਰਕੇ ਜਿਹੜੇ ਕਾਫੀ ਉੱਥੇ ਪਿੰਡ ਨੇ ਉਹ ਪ੍ਰਭਾਵਿਤ ਹੁੰਦੇ ਨੇ ਪੀਣ ਵਾਲੇ ਪਾਣੀ ਤੋਂ ਵੀ, ਪਸ਼ੂ ਵੀ ਰਹਿ ਜਾਂਦੇ ਨੇ, ਬੰਦਿਆਂ ਨੂੰ ਤਾਂ ਪਾਣੀ ਮਿਲਣਾ ਹੀ ਕੀ ਹੈ। ਇਸ ਕਰਕੇ ਜਿਹੜੀਆਂ ਲਾਈਨਾਂ ਨੇ ਉਹਨਾਂ 'ਚ ਫਾਲਟ ਪੈ ਕੇ 3-3 ਮਹੀਨੇ ਲੱਗ ਜਾਂਦੇ ਨੇ, ਤਾਂ ਕਿਸਾਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਇਸ ਕਰਕੇ ਜਿਹੜੀ ਮੈਂ ਗ੍ਰਿਡ ਦੀ ਉਹ ਮੰਗ ਕੀਤੀ ਹੈ।
ਠੀਕ, ਠੀਕ, ਠੀਕ। ਹਾਂਜੀ, ਮੰਤਰੀ ਜੀ।
ਸਪੀਕਰ ਸਾਹਿਬ, ਹਲਕਾ ਸ਼ੁਤਰਾਣਾ ਦੇ ਪਿੰਡ ਰਸੌਲੀ ਵਿਖੇ ਨਵਾਂ ਗ੍ਰਿਡ ਜਿਹੜਾ ਇਹ ਬਣਾਉਣ ਵਾਸਤੇ ਕਹਿ ਰਹੇ ਨੇ। ਇੱਥੇ ਤੇ ਰਸੌਲੀ ਪਿੰਡ ਦੇ ਨੇੜੇ ਪਹਿਲਾਂ ਹੀ ਦੋ 66 ਕੇਵੀ ਦੇ ਗ੍ਰਿਡ ਜਿਹੜੇ ਨੇ ਹੈਗੇ ਨੇ, ਇੱਕ ਸ਼ੁਤਰਾਣਾ ਦੇ ਵਿੱਚ ਆ, ਦੂਜਾ ਮਟੌਲੀ ਪਿੰਡ ਦੇ ਵਿੱਚ ਆ। 66 ਕੇਵੀ ਗ੍ਰਿਡ ਸ਼ੁਤਰਾਣਾ ਜਿਹੜਾ ਆ, ਇਹ 5 ਅਗਸਤ 1986 ਨੂੰ ਲਗਾਇਆ ਗਿਆ ਸੀਗਾ ਤੇ ਇਸ ਗ੍ਰਿਡ ਦੀ ਲੋਡਿੰਗ ਅੱਜ ਵੀ 77.53% ਹੈ, ਜਦ ਕਿ ਕੋਈ ਵੀ ਇਹਦੀ ਜਿਹੜੀ ਲੋਡਿੰਗ ਆ, ਇਹ 80 ਤੋਂ 90% ਤੱਕ ਜਾ ਸਕਦੀ ਹੈ। ਸੋ ਇਸ ਕਰਕੇ ਇੱਥੇ ਲੋੜ ਨਹੀਂ ਆ। ਦੂਸਰਾ 66 ਕੇਵੀ ਗ੍ਰਿਡ ਮਟੌਲੀ 15/4/2023 ਨੂੰ ਲਗਾਇਆ ਗਿਆ ਸੀਗਾ, 2023 ਦੇ ਵਿੱਚ, ਅਪ੍ਰੈਲ ਦੇ ਵਿੱਚ। ਇਹਦੀ ਲੋਡਿੰਗ ਅਜੇ ਸਿਰਫ 33.81% ਆ। ਸੋ ਇਹ ਦੋਵੇਂ ਗ੍ਰਿਡ ਅੰਡਰ ਲੋਡ ਚੱਲ ਰਹੇ ਨੇ।
ਠੀਕ, thank you.
ਸੋ ਰਸੌਲੀ ਪਿੰਡ ਨੂੰ 66 ਕੇਵੀ ਗ੍ਰਿਡ ਸ਼ੁਤਰਾਣਾ ਤੋਂ ਬਿਜਲੀ ਦੀ ਸਪਲਾਈ ਜਿਹੜੀ ਆ, ਉਹ ਨਿਰਵਿਘਨ ਦਿੱਤੀ ਜਾ ਰਹੀ ਆ। ਇਸ ਕਰਕੇ ਮੈਂ ਸਮਝਦਾ ਕਿ ਇੱਥੇ ਅਜੇ ਇਸ ਪਿੰਡ ਦੇ ਵਿੱਚ ਨਵੇਂ ਗ੍ਰਿਡ ਦੀ ਜ਼ਰੂਰਤ ਨਹੀਂ ਹੈ।
ਜੀ, ਜੀ, ਕੁਲਵੰਤ ਜੀ, ਕੁਝ ਹੋਰ ਕਹਿਣਾ?
ਹਾਂਜੀ, ਹਾਂਜੀ, ਸਪੀਕਰ ਸਾਹਿਬ, ਇਸੇ ਦੇ ਨਾਲ ਲੱਗਦਾ ਇੱਕ ਹੋਰ ਹੈਗਾ ਕਿ ਹਰਿਆਊ ਪਿੰਡ ਦੇ ਵਿੱਚ ਇੱਕ ਨਵਾਂ ਗ੍ਰਿਡ ਜਿਹੜਾ ਉਹ ਬਣਿਆ ਹੈ, ਉਹਨੂੰ ਗਰਮੀਆਂ ਤੋਂ ਪਹਿਲਾਂ ਜਿਹੜਾ ਹੈਗਾ ਜੇ ਸਟਾਰਟ ਕੀਤਾ ਜਾਵੇ ਤਾਂ ਬਹੁਤ ਵਧੀਆ ਹੋਏਗਾ ਜੀ। ਮੈਂ ਸਪੀਕਰ ਸਾਹਿਬ ਨੂੰ ਤੁਹਾਡੇ ਜ਼ਰੀਏ ਬੇਨਤੀ ਕਰਦਾ।
ਇਹ ਵੱਖਰਾ ਸਵਾਲ ਬਣਦਾ ਜੀ। ਠੀਕ, ਠੀਕ। ਸ਼੍ਰੀਮਤੀ ਸਰਦਾਰ ਕੁਲਜੀਤ ਸਿੰਘ ਰੰਧਾਵਾ। ਐਬਸੈਂਟ। ਸ਼੍ਰੀਮਤੀ ਅਰੁਣਾ ਚੌਧਰੀ।
954 ਜੀ।
ਸਰਦਾਰ ਹਰਭਜਨ ਸਿੰਘ, ਮਾਣਯੋਗ ਲੋਕ ਨਿਰਮਾਣ ਮੰਤਰੀ।
ਆ ਚੁੱਕਿਆ ਜੀ ਜਵਾਬ, ਚਲੋ ਸਪਲੀਮੈਂਟਰੀ ਕਰ ਲਓ ਜੀ।
ਮੈਡਮ ਜੀ, ਮੈਡਮ।
ਮੀਰਥਲ ਤੋਂ ਦੀਨਾਨਗਰ ਤੱਕ ਜਿਹੜੀ ਸੜਕ ਬਣ ਰਹੀ ਹੈ, ਸੀਮੈਂਟਡ ਰੋਡ, ਇਹ 2018 ਦੇ ਵਿੱਚ ਇਹ ਪ੍ਰੋਜੈਕਟ ਅਪਰੂਵ ਹੋਇਆ ਸੀ 55 ਕਰੋੜ ਦੇ ਨਾਲ, ਤਕਰੀਬਨ 14 ਕਿਲੋਮੀਟਰ ਇਹ ਸੜਕ ਹੈ। ਲੇਕਿਨ ਇਹ ਜਿਹੜੀ ਕਿ ਇੱਕ ਸਾਲ 'ਚ ਕੰਪਲੀਟ ਹੋਣੀ ਸੀ, ਇਹ ਕਿਸੇ ਕਾਰਨ, ਪਹਿਲੇ ਕੋਵਿਡ ਕਰਕੇ ਜਾਂ ਫਿਰ ਹੁਣ 2 ਸਾਲ ਹੋਰ ਨਿਕਲ ਗਏ ਨੇ, ਅਜੇ ਤੱਕ ਕੰਪਲੀਟ ਨਹੀਂ ਹੋਈ। ਸੋ ਇਹ ਕਦੋਂ ਤੱਕ ਕੰਪਲੀਟ ਹੋ ਜਾਏਗੀ? ਦੂਸਰਾ, ਇਹਦੇ ਤੇ ਪੈਂਦੇ ਦੋ ਪੁਲ ਨੇ, ਸਿੰਗੋਵਾਲ ਤੇ ਧਮਰਾਈ। ਧਮਰਾਈ ਪੁਲ ਦੇ ਸਰਫੇਸ ਤੇ ਕਾਫੀ ਕਰੈਕਸ ਆ ਗਏ ਤੇ ਉਹ ਰਿਪੇਅਰ ਵਾਸਤੇ ਬੰਦ ਕੀਤੀ ਹੋਈ ਹੈ, ਜਿਹਦੇ ਨਾਲ ਆਵਾਜਾਈ ਦੀ ਬਹੁਤ ਮੁਸ਼ਕਿਲ ਹੈ ਔਰ ਸ਼ੂਗਰ ਕੇਨ ਦੀਆਂ ਜਿਹੜੀਆਂ ਟਰਾਲੀਜ਼ ਜਾਂਦੀਆਂ ਨੇ, ਉਹ ਵੀ ਬਹੁਤ ਮੁਸ਼ਕਿਲ ਹੋਈ ਹੈ। ਮੈਂ ਤੁਹਾਨੂੰ ਇਸ ਬਾਰੇ 'ਚ ਈਮੇਲ ਵੀ ਭੇਜੀ ਸੀ। ਇਹ ਸੜਕ ਕਦ ਤੱਕ ਕੰਪਲੀਟ ਹੋਏਗੀ ਔਰ ਇਹ ਪੁਲ ਜਿਹੜਾ ਹੈ, ਇਹ ਕਦੋਂ ਤੱਕ ਆਵਾਜਾਈ ਵਾਸਤੇ ਖੋਲ੍ਹਿਆ ਜਾਏਗਾ?
ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ।